ਈ ਮਕुलिस ਪਾਰਟੀ ਕੋ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਹਰਮਨਪ੍ਰੀਤ ਨਾਮ ਦਾ ਮੁੰਡਾ ਸਨ ਆਫ ਕਰਨ ਸਿੰਘ ਵਾਸੀ ਈਸਰਨਗਲ ਉਧਿਆਨੇ ਦਾ ਉਮਰ ਕਰੀ 30 ਸਾਲ ਜੋ ਪੁਲਿਸ ਦਾ ਮੁਲਾਜ਼ਮ ਇਨਸਪੈਕਟਰ ਵਿਜੀਲੈਂਸ ਦਾ ਇਨਸਪੈਕਟਰ ਦਸਕੇ ਲੋਕਾਂ ਨਾਲ ਠੱਗੀ ਮਾਰਦਾ ਹੈ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ ਪੁਲਿਸ ਪਾਰਟੀ ਨੇ ਐਸ ਐਚ ਓ ਸਾਹਿਬ ਨੇ ਅਬ ਐਸ ਏ ਪੀ ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ ਸਰ ਕਿਹੜੀਆਂ-ਕਿਹੜੀਆਂ ਠੱਗੀਆਂ ਮਾਰ ਚੁੱਕਿਆ ਇਹ ਹੁੰਦਾ ਹੈ ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਆਪਾਂ ਰਿਮਾਂਡ ਲਿਆ ਇਹਦਾ 2 ਦਿਨ ਦਾ ਆਪਾਂ ਇਹ ਸਾਰਾ ਪਤਾ ਕਰਾਂਗੇ ਇਹ ਵਰਦੀਆਂ ਨੇ ਮਿਲੀ ਨੇ ਦੇ ਕੋਲ ਇਹਦੇ ਕੋਲੋਂ ਵਰਦੀ ਮਿਲੀ ਹੈ ਖਾਕੀ ਵਰਦੀ ਮਿਲੀ ਹੈ ਆਰਮੀ ਦੀ ਇੱਕ ਜੈਕਟ ਮਿਲੀ ਹੈ ਸਟਾਰ ਮਿਲੇ ਹਨ ਫਲੈਪ ਮਿਲੇ ਹਨ ਸ਼ੋਲਡਰ ਸਰ ਕਿੰਨਾ ਸਰ ਮਿਲੀ ਹੈ ਅੰਦਰ ਕਿੰਨਾ ਸਮਾਂ ਹੋ ਗਿਆ ਜੀ ਚੌਂਕੀ ਦੇ ਵਿੱਚ ਹੀ ਬੈਠਦੇ ਸੀ ਸ਼ਿਕਾਹ ਕੋਈ ਦਾੜੀ ਚੌਂਕੀ ਆ ਉਹਦੇ ਵਿੱਚ ਹੀ ਬੈਠਦਾ ਹੀ ਜਾ ਕੇ ਮੁਲਾਜ਼ਮਾ ਕੋਲ ਫੁੱਟੀ ਉਹਨਾਂ ਨੂੰ ਪਤਾ ਕੀ ਆ ਇਹ ਗੁੰਮਰਾਹ ਕਰਦਾ ਸੀ ਉਹਨਾਂ ਨੂੰ ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜ ਇਨਵੈਸਟੀਗੇਟ ਕਰ ਰਹੇ ਰਿਮਾਂਡ ਲਿਆ ਹੈ ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਹ ਨੂੰ ਹੁਣ ਤੁਸੀਂ ਪਕੜਿਆ ਕਿਸ ਬਿਹਾਫ ਤੇ ਹੋ ਰਿਹਾ ਕੋਈ ਇਹਨੇ ਵਾਰਦਤ ਕਰਦੇ ਫੜਿਆ ਗਿਆ ਹੈ ਵਾ ਜਾਂ ਕੋਈ ਕਿਸੇ ਮੂਵਮੈਂਟ ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀਗੀ ਮੁਗਬਿਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨ ਪ੍ਰੀਤ ਨਾਮ ਦਾ ਮੁੰਡਾ ਹੈ ਇਹ ਪੁਲਿਸ ਦਾ ਇਨਸਪੈਕਟਰ ਤੇ ਵਿਜੀਲੈਂਸ ਦਾ ਅਫੀਸਰ ਦੱਸ ਕੇ ਲੋਕਾਂ ਨੂੰ ਬੇਵਕੂਫ ਬਣਾਉਂਦਾ ਹੈ ਰੋਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪੁਲਿਸ ਦੇ ਉੱਤੇ ਲੋਕਾਂ ਦੇ ਉੱਤੇ ਸਰਕਾਰੀ ਮੈਕਮੇ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਕੋ ਕੰਦਾਂ ਦੇ ਸੁਤਰਾਂ ਜੀ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ ਔਨਰੇਬਲ ਕੋਰਟ ਤੋਂ ਉਹ ਜੋ ਵੀ ਠੱਗੀ ਹੈਗੀ ਉਹ 2 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਹ ਸੁਪਰੋ ਤਾਂ ਇਹ ਵੀ ਪਤਾ ਲੱਗਾ ਵੀ ਚੌਂਕੀ ਦੇ ਵਿੱਚ ਲੰਬੇ ਸਮੇਂ ਤੋਂ ਇਹ ਬੈਠਦਾ ਆ ਰਿਹਾ ਸੀਗਾ ਤੇਰੇ ਚੌਂਕੀ ਵਾਲੇ ਨੇ ਪੁੱਛਿਆ ਨਹੀਂ ਜੀ ਵੀ ਵਿਜੀਲੈਂਸ ਸਾਡੇ ਦੌਰੇ ਕੀ ਕੰਮ ਇਹ ਜੀ ਸੁਤਰੋ ਬਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ ਜੋ ਵੀ ਐਪਰੋਪਰੀਏਟ ਐਕਸ਼ਨ ਹੋ ਉਹ ਲੱਲਾਂਗੇ ਅਸੀਂ ਇਹ ਵਰਦੀਆਂ ਵਗੈਰਾ ਕਿੱਥੋਂ ਬਣਵਾਈਆਂ ਆਈਆਂ ਇਹਨਾਂ ਇਹ ਜੀ ਇਹ ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰਾਂਗੇ ਤੇ ਨਾਲ ਕੋਈ ਹੋਰ ਵੀ ਬੰਦੇ ਆ ਉਹ ਮੈਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ ਆਨਰੇਬਲ ਕੋਰਟ ਨੇ ਦਿੱਤਾ ਹੈ ਉਹ ਇਸੇ ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉੱਥੇ ਪੇਸ਼ ਕਰਾਂਗੇ ਜੀ ਇੱਕ ਗੱਲ ਕਲੀਅਰ ਕਰ ਦੋ ਵੀ ਹੁਣ ਅਸੀਂ ਕੀ ਮੰਨੀਏ ਵੀ ਕਿਹੜੀ ਵਾਰਦਾਤ ਇਹਨੇ ਕੀਤੀ ਹੈ ਜਾਂ ਕਿਸ ਦੇਖੋ ਜੀ ਹੁਣ ਤੱਕ ਤਾਂ ਰਿਕਵਰੀ ਆਈ ਹੈ ਰਿਕਵਰੀ ਦੇ ਇਹਦੇ ਕੋਲੋਂ ਰਿਕਵਰੀ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ ਬੈਡਸ ਹੈ ਇਸ ਤੋਂ ਕੋਈ ਠੱਗੀ ਸਾਹਮਣੇ ਆਈ ਹੋਈ ਠੱਗੀ ਸਾਹਮਣੇ ਨਹੀਂ ਆਈ ਠੱਗੀ ਆਈ ਨਹੀਂ ਸਾਹਮਣੇ ਜੋ ਸਾਨੂੰ ਕੰਪਲੇਂਟ ਮਿਲੀ ਹੈ ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਸਰਕਾਰੀ ਵਿਭਾਗ ਦੇ ਉੱਤੇ ਪ੍ਰਭਾਵ ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀਗਾ ਲੋਕਾਂ ਤੋਂ ਪੈਸੇ ਲੈਂਦਾ ਸੀਗਾ ਹੁਣ ਉਹ ਲੋਕ ਸਾਡੇ ਕੋਲ ਆ ਰਹੇ ਆ ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ ਉਹ ਕਿੰਨੇ ਲੋਕ ਆ ਰਹੇ ਆ ਆ ਰਹੇ ਹੁਣ ਤੱਕ ਹਾਂਜੀ ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ ਕੀਤਾ ਮਤਲਬ ਪਹਿਲਾਂ ਜੀ ਦੇਖੋ ਮੇਰੀ ਗੱਲ ਸੁਣੋ ਪਹਿਲਾਂ ਵਾਰਦਾਤ ਕੀਤੀ ਹੈ ਇਸੇ ਕਰਕੇ ਸਾਨੂੰ ਸਾਨੂੰ ਸੂਤਰਾਂ ਨੇ ਦੱਸਿਆ ਠੀਕ ਹੈ ਨਹੀਂ ਪਹਿਲਾਂ ਦੱਸਣ ਕੀਤੀਆਂ ਨੇ ਮੇਰੇ ਕੋਲ ਕੰਪਲੇਟ ਆਈ ਹੁਣ ਤੱਕ ਸਾਹਮਣੇ ਕਿਸੇ ਨੇ ਤਾਂ ਹੀ ਕਰਕੇ ਆਪਾਂ ਫੜਿਆ ਇਹਨੂੰ ਹਾਂ ਜੀ ਠੀਕ ਹੈ ਸਰ ਰੰਗੇ ਹੱਤੀ ਕਿਉਂ ਨਹੀਂ ਫੜਿਆ ਗਿਆ ਰੰਗੇ ਹੱਤੀ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ ਸਰ ਇਹ ਰੰਗੇ ਹੱਤੀ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ ਅਸੀਂ ਉਹ ਕਰ ਲਾਂਗੇ ਫਿਰ ਆਪ ਪ੍ਰੋਪਰਟੀ ਵਗੈਰਾ ਦੀ ਕੋਈ ਡਿਟੇਲ ਆਈ ਕਿੱਥੇ ਦਾ ਇਹ ਇਹ ਕਿ 2 ਦਿਨ ਦੇ ਵਿੱਚ ਵਿੱਚ 2 ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨੇ ਕੀ ਕੀ ਕੀਤਾ ਹੈ ਕਿਹੜਾ ਕਿਹੜਾ ਕਾਰਨਾਮਾ ਕੀਤਾ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ ਜੋ ਵੀ ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ। ਕੋਈ ਵੈਸੇ ਪ੍ਰੋਫੈਸ਼ਨਲ ਯਾ ਕੀ ਕਰਦਾ ਜੀ ਇਸ ਤੋਂ ਲਾਵਾ? ਇਹ ਤੋਂ ਲਾਵਾ। ਪ੍ਰੋਫੈਸ਼ਨਲ ਜੀ ਪਹਿਲਾਂ ਇਹ ਤਿਆਰੀ ਕਰਦਾ ਸੀਗਾ। ਇਹਦਾ ਸਪਨਾ ਸੀਗਾ ਵਰਤੀ ਹੁੰਦਾ। ਹੋਇਆ ਨਹੀਂ ਕਿਸੇ ਕਾਰਨ ਕਰਕੇ। ਕਿਸ ਚੀਜ਼ ਦੀ ਤਿਆਰੀ? ਇਹ ਪੁਲਿਸ ਮੈਨੂਅਲ ਇਸ ਹਾਂ ਨਹੀਂ ਨਹੀਂ ਪੁਲਿਸ ਦੀ ਭਰਤੀ ਹੁੰਦੀ। ਓਕੇ ਪੰਜਾਬ ਪੁਲਿਸ ਦੇ। ਸਰ ਵੱਡੀ ਕਿਹੜੀ ਪ੍ਰਮਾਣ ਪੱਤੀ ਹੈ ਸਰ? ਸਵਿਫਟ ਹੈ ਜੀ ਚਿੱਟੇ ਕਲਰ ਦੀ। ਉਸ ਤੇ ਉਹਨੇ ਉਹਨੇ ਸਟicker ਲਾਇਆ ਸੀਗਾ ਪੋਸਟ ਦਾ। ਸਟicker ਲਾਇਆ ਹੋਇਆ ਸੀ। ਸਰ ਕਿੰਨਾ ਪੜਿਆ ਲਿਖਿਆ ਜੀ? ਇਹ ਜੀ ਗ੍ਰੈਜੂਏਟ ਹੈਗਾ ਐਸ ਪਰ ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰੈਜੂਏਟ ਹੈ ਸਵਾਲ ਹੈ ਵੀ ਬੰਦੇ ਇਨਸ਼ਾਅੱਲਾ ਵੀ ਥਾੜੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣਾ ਸ਼ਿਕਾਰ ਬਣਾਇਆ ਉਹਨਾਂ ਤੋਂ ਫੈਸਲੇ ਇਹ ਤੁਸੀਂ ਦੱਸ ਰਹੇ ਹੋ ਜੀ ਇਹ ਆਪਾਂ ਵੈਰੀਫਾਈ ਕਰਾਂਗੇ ਬਾਕੀ ਠੀਕ ਹੈ ਜੀ ਵਿਚ ਕੋਈ ਪਰਚੇ ਹੈਗੇ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਵਗੈਰਾ ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈ ਇਹ ਮੇਰੀ ਮੇਰੀ ਜੀ ਰਿਕੁਐਸਟ ਹੈ ਆਪਾਂ ਫੜਿਆ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ 2 ਦਿਨ ਉਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਕੇ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ ਸਾਰਾ ਠੀਕ ਹੈ ਜੀ ਠੀਕ ਹੈ ਥੈਂਕ ਯੂ ਸੋ ਮਚ ਜੀ ওকে ਸਰ ਥੈਂਕ ਯੂ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ